ਕਿਸਾਨ ਸੰਘਰਸ਼ ਕਮੇਟੀ ਪੰਜਾਬ 13 ਫਰਵਰੀ ਤੋਂ ਲੈ ਕੇ ਅੱਜ 13 ਅਪ੍ਰੈਲ ਹੋ ਚੁੱਕੀ ਹੈ। ਅੱਜ ਪਰਮਜੀਤ ਸਿੰਘ ਵਿਸਾਖੀ ਦਾ ਪ੍ਰਧਾਨ ਜੀ, ਕੀ ਮੈਸੇਜ ਦਿੰਦੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਸਥਾਪਨਾ ਦਿਵਸ ਤੇ ਵਿਸਾਖੀ ਦੇ ਦਿਹਾੜੇ ਤੇ ਪਹਿਲਾਂ ਤਾਂ ਸਾਰੀਆਂ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਗੁਰੂ ਮਹਾਰਾਜ ਆਉਣ ਵਾਲਾ ਸਮਾਂ ਉਹਨਾਂ ਦਾ ਚੰਗਾ ਬਤੀਤ ਕਰੇ। ਮੈਸੇਜ ਇਹ ਹੈ ਜੀ, 2 ਮਹੀਨੇ ਤੋਂ ਆਪਾਂ ਫਰਵਰੀ ਤੋਂ ਇੱਥੇ ਬੈਠੇ ਹੋਏ ਆ ਤੇ ਅਪ੍ਰੈਲ, ਅੱਜ 13 ਅਪ੍ਰੈਲ ਹੋ ਚੁੱਕੀ ਆ। ਤੇ ਅੱਜ ਤੁਸੀਂ ਦੇਖਿਆ ਵਾ ਕਿ ਜਿਹੜਾ ਮੋਰਚੇ ਤੋਂ ਇੱਕ ਫੈਸਲਾ ਹੋਇਆ ਸੀ ਕਿ ਜਿਹੜੀਆਂ ਟਰਾਲੀਆਂ ਦੇ ਵਿੱਚ ਆਪਾਂ ਰੈਣ ਬਸੇਰੇ ਆ, ਜਿਹਦੇ ਵਿੱਚ ਆਪਾਂ ਪਿੰਡਾਂ ਤੋਂ ਪਰਾਲੀ ਲੈ ਕੇ ਆਏ ਸੀ ਕਿਉਂਕਿ ਠੰਡ ਬਹੁਤ ਸੀ, ਤੇ ਕੁਛ ਆਪਾਂ ਇੱਥੋਂ ਸੰਗਤਾਂ ਨੂੰ ਇੱਥੋਂ ਪਰਾਲੀ ਮਿਲੀ ਹਰਿਆਣੇ ਦੇ ਵਿੱਚੋਂ, ਤੇ ਜਿਹੜੇ ਆਪਣੇ ਰੈਣ ਬਸੇਰਿਆਂ ਦੇ ਵਿੱਚ ਹੀ। ਤੇ ਸ਼ੰਭੂ ਬਾਰਡਰ ਤੇ ਜਿਹੜੀ ਆਪਾਂ ਵੇਖਿਆ ਅੱਗ ਲੱਗਣ ਦੀ ਘਟਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਮੋਰਚੇ ਦਾ ਆਦੇਸ਼ ਸੀ ਕਿ ਜਿਹੜਾ ਟਰਾਲੀਆਂ ਦੇ ਵਿੱਚੋਂ ਅਤੇ ਤੰਬੂਆਂ ਦੇ ਵਿੱਚੋਂ ਪਰਾਲੀ ਨੂੰ ਬਾਹਰ ਕੱਢਿਆ ਜਾਵੇ। ਤੇ ਅੱਜ ਉਹ ਸਾਰੀਆਂ ਸੰਗਤਾਂ ਨੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਜਿਹੜੇ ਜੁਝਾਰੂ ਵਰਕਰ ਆ, ਉਹਨਾਂ ਨੇ ਇਹ ਜਿਹੜੀ ਪਰਾਲੀ ਦੀ ਜਿਹੜੀ ਆ ਬਾਹਰ ਕੱਢੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਪੂਰਾ ਦ੍ਰਿੜ ਇਰਾਦੇ ਦੇ ਨਾਲ ਅਤੇ ਸਾਵਧਾਨੀ ਦੇ ਨਾਲ ਅੱਗੇ ਵਧਾਉਣ ਲਈ ਅੱਜ ਅਸੀਂ ਫੈਸਲਾ ਕੀਤਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ ਖਨੌਰੀ ਬਾਰਡਰ ਤੇ ਜੋ ਪਿਛਲੇ 2-2.5 ਮਹੀਨੇ ਤੋਂ ਜਿਹੜਾ ਅੰਦੋਲਨ ਚੱਲ ਰਿਹਾ, ਪਿੱਛੇ ਵੀ ਜਿਹੜੀ ਇੱਕ ਸੰਗਰਾਂਦ ਲੰਘ ਗਈ, ਮਹਾਰਾਜ ਨੇ ਖਾਲਸੇ ਨੂੰ ਬਖਸ਼ਿਆ ਵੀ ਗਮੀਆਂ ਸਦੀਆਂ ਜੰਗਾਂ ਯੁੱਧਾਂ ਦੇ ਵਿੱਚ ਵੀ ਜਿਹੜੇ ਸੰਗਰਾਂਦ ਜਾਂ ਆਉਣ ਵਾਲੇ ਜਨਮ ਦਿਹਾੜੇ ਆ ਮਹਾਂਪੁਰਸ਼ਾਂ ਦੇ, ਉਹ ਵੀ ਮਨਾਉਣੇ ਆ। ਅੱਜ ਵੀ ਅਸੀਂ ਇਸੇ ਤਰ੍ਹਾਂ ਹੀ ਅੱਜ ਖਾਲਸਾ ਪੰਥ ਦਾ ਜਿਹੜਾ ਵਾ ਜਨਮ ਦਿਹਾੜਾ, ਵਿਸਾਖੀ ਦਾ ਮਹੀਨਾ, ਉਹ ਵੀ ਅੱਜ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਬਾਬਾ ਜੀ ਹੁਣਾਂ ਨੇ ਅਰਦਾਸ ਬੇਨਤੀ ਕੀਤੀ ਆ। ਮਹਾਰਾਜ ਜਿਹੜਾ ਉਹ ਅੰਦੋਲਨ ਜਿਹੜਾ ਉਹ ਸਾਡਾ ਅਸੀਂ ਜਿੱਤ ਕੇ ਘਰਾਂ ਨੂੰ ਜਾਈਏ। ਸਾਰੇ ਸਿੰਘਾਂ ਤੇ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ ਤੇ ਜਿਹੜਾ ਇਹ ਅੰਦੋਲਨ ਜਿੱਤ ਕੇ ਤੇ ਆਪਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਜਾਣ। ਮਹਾਰਾਜ ਕਿਰਪਾ ਕਰਨ, ਇੱਥੇ ਆਧਾਂ ਵਿਆਧਾਂ ਦਾ ਜਿਹੜਾ ਨਾਸ ਕਰਨ ਤੇ ਸਾਰੇ ਸਿੰਘਾਂ ਨੂੰ ਨਾਮ ਨਾਲ ਜੋੜਨ ਦੀ ਕਿਰਪਾ ਕਰਨ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਜਿਹੜਾ ਵਿਸਾਖੀ ਵਾਲੇ ਦਿਨ ਇਹ ਖਾਲਸਾ ਜਾਣਿਆ ਪਰਮਾਤਮਾ ਕੀ ਮੌਜ ਦੇ ਨਾਲ ਇਹ ਪ੍ਰਗਟ ਹੋਇਆ। ਇਹ ਜਿਹੜੇ ਆ ਧਰਨੇ ਲੱਗਦੇ ਆ ਨਾ, ਇਹ ਖਾਲਸੇ ਨੇ ਸਾਰੇ ਫਤਿਹ ਕਰਨੇ ਆ ਤੇ ਖਾਲਸੇ ਨੂੰ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੀ ਨੇ ਕਿਰਪਾ ਕਰਨੀ ਆ। ਉਹਨਾਂ ਨੇ ਇਸ਼ਾਰਾ ਕਰਨਾ ਤੇ ਇਹ ਖਾਲਸੇ ਨੇ ਫਿਰ ਇਹ ਪਹਿਰਾ ਕਰਕੇ ਸਾਰਾ ਇਹ ਸੁੱਖ ਸੁਖਨ ਦੇ ਨਾਲ ਇਹ ਸੰਗਤਾਂ ਨੂੰ ਘਰ ਨੂੰ ਘਲਾਉਣਾ। ਇਹ ਸਾਰੇ ਇੱਕ ਪਹਿਰੇ ਜਿਹੜੇ ਗੁਰੂ ਜੀ ਨੇ ਕਰਨੇ ਆ, ਸ਼ਹੀਦਾਂ ਨੇ ਕਰਨੇ ਆ, ਇਹ ਕੀਤੇ ਹੀ ਆਪਣਾ ਤੇ ਐਵੇਂ ਮਾੜਾ ਜਿਹਾ ਆਸਰਾ ਜੀ ਨਾਲ ਤੇ ਗੁਰਮੁਖ ਪਿਆਰਿਓ, ਇਹ ਸ਼ਹੀਦਾਂ ਨੇ ਜਿਹੜੇ ਮੋਰਚੇ ਫਤਿਹ ਕਰ ਦੇਣੇ ਆ ਤੇ ਕੀਤੇ ਹੀ ਆ। ਵਿਸ਼ਵਾਸ ਆ ਗੁਰੂ ਤੇ ਤੇ ਸ਼ਹੀਦਾਂ ਸਿੰਘਾਂ ਤੇ ਵੀ ਜਿਹੜੇ ਮੋਰਚੇ ਫਤਿਹ ਹੋਏ ਨੇ, ਪਰ ਟਾਈਮ ਲੱਗਣਾ, ਜਿਸ ਤਰ੍ਹਾਂ ਇਹ ਪਰਮੇਸ਼ਰ ਕਰਾਊਗਾ ਉਸ ਤਰ੍ਹਾਂ ਹੋ ਜਾਣਾ। ਇਹ ਤੇ ਟਾਈਮ ਲੱਗਣਾ ਗੁਰੂ ਕੇ ਪਿਆਰਿਓ, ਤੇ ਆਪਾਂ ਉਹਦੇ ਭਰੋਸੇ ਤੇ, ਰੱਬ ਦੇ ਭਰੋਸੇ ਤੇ ਬਹਿ ਕੇ ਤੇ ਆਪਾਂ ਨਾਮ ਜਪੀ ਜਾਣਾ, ਆਪਾਂ ਨੂੰ ਹੋਰ ਕੋਈ ਕੰਮ ਨਹੀਂ। ਤੇ ਖਾਲਸੇ ਨੇ ਆਪੇ ਪਹਿਰਾ ਸਾਰਾ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਨ ਹਾਰਾ ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਘਨ ਕੋ ਲਾਗੀ ਜਾਂ ਕੀ ਪ੍ਰਭ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਫਿਰਤ ਭਗਉਤੀ ਸਿਮਰ ਕੇ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਤੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਕਰ ਨੌ ਅਧਿਆਇ, ਤਾ ਸਭ ਥਾਈਂ ਸਹਾਇ। ਧੰਨ ਗੁਰੂ ਗੋਬਿੰਦ ਸਿੰਘ ਮੀਰੀ ਪੀਰੀ ਕੇ ਮਾਲਕ, ਗਰੀਬਾਂ ਕੇ ਸਭ ਸਰਬੰਸ ਦਾਨੀ, ਚਿੱਟਿਆਂ ਬਾਜਾਂ ਵਿੱਚ ਸਭ ਥਾਈਂ ਸਹਾਇ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਸੋਂ ਪਾਤਸ਼ਾਹ ਸਰੂਪ ਬਹਾਦਰ ਸਰਬ ਕਲਾ ਭਰਪੂਰ, ਚੌਰਤਾ ਸੁਖਾਸਨ ਦੇ ਮਾਲਕ ਆਏ ਰਾਏ ਪਰਮੇਸ਼ਰ। ਤਿਨਾਂ ਦੇ ਪਾਠ ਦਸਾਂ ਦਵਾਰਿਆਂ ਧੰਨ ਧੰਨ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਆਪ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤ ਢੇਡੀਆਂ ਜਪੀਆਂ ਤਪੀਆਂ ਸਤੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਡਿਠ ਕੀਤਾ। ਇਹਨਾਂ ਗੁਰਮੁਖਾਂ ਮਹਾਂਪੁਰਸ਼ਾਂ ਸ਼ਹੀਦਾਂ ਸਿੰਘਾਂ ਦੀ ਕਮਾਈ ਦਾ ਧੰਨ ਧਰ। ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ, ਵਾਹਿਗੁਰੂ ਦਾਤਾ। ਜਿਹੜੇ ਸਿੰਘ ਸਣੇ ਧਰਮ ਸੀਤੇ ਬੰਦ ਬੰਦ ਕਟਾਏ, ਕੀਮਤ ਕੀਮਤ ਦੇਗਾਂ ਵਾਲੇ ਗਏ, ਜਿਉਂਦੇ ਜਿਨ੍ਹਾਂ ਨੇ ਪੱਥਰ ਢੋਕੇ, ਖੋਪੜੀਆਂ ਉਤਰਾਈਆਂ, ਟੁੱਟੀਆਂ ਖੱਲਾਂ ਲੁਹਾਈਆਂ, ਸਿੱਖੀ ਸਿੱਖ ਭਰੋਸਾ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨਾਂ ਮਹਾਂਪੁਰਸ਼ਾਂ ਸ਼ਹੀਦਾਂ ਸਿੰਘਾਂ, ਮਾਈਆਂ ਬੀਬੀਆਂ ਭੁਜੰਗੀਆਂ ਦੀ ਕਮਾਈ ਦਾ ਧੰਨ ਧਰ। ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ, ਵਾਹਿਗੁਰੂ ਦਾਤਾ। ਆਪ ਜੀ ਕੇ ਪੰਜੋਂ ਤਖਤੋਂ, ਸਭੋ ਗੁਰਦੁਆਰਿਆਂ, ਲੋਹਾਂ ਲੰਗਰਾਂ, ਜੋੜ ਮੇਲਿਆਂ, ਬੰਦਗੀ ਵਾਲੇ ਮਹਾਂਪੁਰਸ਼ਾਂ ਦੀ ਕਮਾਈ ਦਾ ਧੰਨ ਧਰ। ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ, ਵਾਹਿਗੁਰੂ ਦਾਤਾ। ਸਭ ਖਾਲਸੇ ਜੀ ਕੀ ਅਰਦਾਸ, ਸਭ ਖਾਲਸੇ ਜੀ ਕੋ ਵਾਹਿਗੁਰੂ, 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 ਵਾਹਿਗੁਰੂ ਚਿੱਤ ਆਵੇ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ, ਜਾਣਿਆ ਰਚਿਆ ਬਿਰਦ ਕੀ ਪਾਏ ਸ੍ਰੀ ਸਾਹਿਬ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਖਾਲਸਾ ਜੀ ਵਾਹਿਗੁਰੂ, ਵਾਹਿਗੁਰੂ ਦਾਤਾ। ਆਪ ਜੀ ਕੇ ਖਾਲਸੇ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਕੇ ਰਾਖੇ। ਗੁਰਸਿੱਖਾਂ ਦੇ ਆਪ ਸਹਾਈ ਦਾਤਾਰ ਜੀ ਮਹਾਰਾਜ। ਗੁਰਸਿੱਖਾਂ ਨੂੰ ਸਿੱਖੀ ਦਾਨ, ਰਹਿਤ ਭਰੋਸਾ ਦਾਨ, ਨਾਮ ਦਾਨ, ਵਿਵੇਕ ਦਾਨ, ਕੇਸ ਦਾਨ, ਅੰਮ੍ਰਿਤ ਦਾਨ, ਸ੍ਰੀ ਤੰਤਾਂ ਸਾ ਗੋਂਦਾ ਖੜੂਸਾ ਦਰਸ਼ਨੀ ਇਸ਼ਨਾਨ, ਚੌਂਕੀਆਂ ਝੰਡੇ ਜੁਗੋ ਜੁਗ ਟੱਲ, ਧਰਮ ਕਾ ਜੈਕਾਰ ਹੋਏ। ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਸਤਿਗੁਰੂ ਜੀ, ਸ੍ਰੀ ਨਨਕਾਣਾ ਸਾਹਿਬ ਤੋਂ ਗੁਰਧਾਮਾਂ ਜਿਨ੍ਹਾਂ ਪੰਥ ਖਾਲਸੇ ਨੂੰ ਵਿਛੋੜਿਆ ਗਿਆ, ਖੁੱਲ੍ਹੇ ਸੇਵਾ ਸੰਭਾਲ ਦਾ ਦਾਨ ਆਪਦੇ ਪਿਆਰੇ ਖਾਲਸਾ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਨੂੰ ਆਸਰੇ ਬਖਸ਼ਣ ਪਾਤਸ਼ਾਹ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ।
ਧੰਨ ਧੰਨ ਮਾਤਾ ਮਾਤਾ ਸਾਹਿਬ ਦੇਵਾ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਧੰਨ ਧੰਨ ਬਾਬਾ ਵੀਰ ਸਿੰਘ, ਬਾਬੇ ਸ਼ਹੀਦ ਸਿੰਘ, ਅਪਾਰ ਕਿਰਪਾ ਕੀਤੀ ਮਹਾਰਾਜ ਜੀ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਾਬਾ ਵੀਰ ਸਿੰਘ ਜੀ, ਅੱਜ ਸੰਗਰਾਂਦ ਦਾ ਦਿਹਾੜਾ ਜਾਣ ਕੇ ਮਹਾਰਾਜ ਨਿਤਨੇਮ ਦੀਆਂ ਬਾਣੀਆਂ ਦੇ ਜਾਪ ਕੀਤੇ, ਆਸਾ ਦੀ ਵਾਰ ਦੇ ਸੁਖਮਨੀ ਸਾਹਿਬ ਦੇ ਜਾਪ ਹੋਏ, ਅੱਖਰ ਵਾਧੇ ਘਾਟੇ ਭੁੱਲ ਚੁੱਕ ਕਰੋ। ਤੇ 12 ਮਾਹ ਦੇ ਪਾਠ ਸੁਣੇ ਤੇ ਕੀਤੇ ਮਹਾਰਾਜ, ਅੱਖਰ ਵਾਧੇ ਘਾਟੇ ਭੁੱਲ ਚੁੱਕ ਹੋਏ, ਬੱਚੇ ਜਾਣ ਕੇ ਬਖਸ਼ ਲਓ, ਅੱਗੇ ਵਾਸਤੇ ਸੁਮੱਤ ਬਖਸ਼ੋ, ਬਾਣੀ ਬਾਣਾ ਬਖਸ਼ੋ, ਸਿਮਰਨ ਦੀ ਦਾਤ ਬਖਸ਼ੋ, ਸਿਰ ਤੇ ਹੱਥ ਰੱਖ ਕੇ ਆਪਦੇ ਪੜਾਆਂ ਦੀ ਸਿੱਖਾਂ ਸੇਵਕਾਂ ਨੂੰ ਸੇਵਾ ਲਾਓ। ਨਗਰ ਦਾ, ਇਲਾਕੇ ਦਾ, ਜੀਆਂ ਜੰਤਾਂ ਦਾ, ਸਾਰਿਆਂ ਦਾ ਭਲਾ ਕਰੋ। ਪਾਤਸ਼ਾਹ ਬੜੇ ਨਗਰ ਨਾ ਸਾਰੇ ਲਿਆ ਲਿਆ ਕੇ ਮਹਾਰਾਜ ਗੱਫੇ ਪਾਣੀ ਛਕਾਉਂਦੇ ਆ, ਰਾਤਾਂ ਬਾਤਾਂ ਹਾਜ਼ਰ ਕਰਦੇ ਆ, ਸਮੁੰਦਰਾਂ ਦੇ ਗੱਫੇ ਹਾਜ਼ਰ ਕਰਦੇ ਆ, ਸਾਰਿਆਂ ਨੂੰ ਸੁੱਖ ਸ਼ਾਂਤੀਆਂ ਬਖਸ਼ੋ। ਸਿੱਖਾਂ ਸੇਵਕਾਂ ਕਿਰਤ ਕਮਾਈਆਂ ਬਰਕਤਾਂ ਪਾਓ, ਫਲਾਂ ਲਵੇਰੇ ਤੰਦਰੁਸਤੀਆਂ ਬਖਸ਼ੋ, ਜੀਆਂ ਨੂੰ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ੋ, ਅੰਮ੍ਰਿਤ ਦੀਆਂ ਨਾਮ ਦੀਆਂ ਸਿਮਰਨ ਦੀਆਂ ਦਾਤਾਂ ਬਖਸ਼ੋ ਤੇ ਆਪਦੇ ਦਰ ਘਰ ਨੂੰ ਬਾਬਾ ਜੀ ਇਸੇ ਤਰ੍ਹਾਂ ਸਿੱਖਾਂ ਸੇਵਕਾਂ ਨੂੰ ਜੋੜੀ ਰੱਖੋ, ਜੀਆਂ ਦਾ ਭਲਾ ਹੀ ਕਰੋ, ਭਲਾ ਹੀ ਕਰੋ, ਭਲਾ ਹੀ ਕਰੋ ਪਾਤਸ਼ਾਹ। ਤੇ ਪਾਤਸ਼ਾਹ ਬਖਸ਼ਿਆਂ ਖਜ਼ਾਨੇ ਵਿੱਚੋਂ ਰਾਤਾਂ ਬਾਤਾਂ ਲੈ ਕੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜਾ ਕੇ ਹਾਜ਼ਰ ਕੀਤੀਆਂ। ਪਾਤਸ਼ਾਹ ਦੇਗਾਂ ਸਜਾਉਂਦਿਆਂ ਸੁੱਖ ਬਗਲਤੇ ਹੋ ਜਾਂਦੇ ਆ, ਬੱਚੇ ਜਾਣ ਕੇ ਬਖਸ਼ ਲਓ ਤੇ ਅੱਗੇ ਵਾਸਤੇ ਸੁਮੱਤ ਬਖਸ਼ੋ। ਤੇ ਜਿਨ੍ਹਾਂ ਖਜ਼ਾਨਿਆਂ ਵਿੱਚੋਂ ਰਾਤਾਂ ਬਾਤਾਂ ਆਈਆਂ, ਖਜ਼ਾਨੇ ਭੂਰ ਭੂਰ ਕਰੋ, ਕਾਟ ਕਰਨ ਦੂਰ ਕਰੋ, ਸਿੱਖਾਂ ਸੇਵਕਾਂ ਕਿਰਤ ਕਮਾਈਆਂ ਬਰਕਤਾਂ ਪਾਓ ਤੇ ਇਸੇ ਤਰ੍ਹਾਂ ਆਪਦੇ ਦਰ ਘਰ ਨਾਲ ਜੋੜੀ ਰੱਖੋ। ਤੇ ਪਾਤਸ਼ਾਹ ਲਾਓ ਦੇਗਾਂ, ਖੁਸ਼ ਹੋ ਕੇ ਭੋਗ, ਲੱਗੇ ਭੋਗ ਟੁੱਟੇ ਰੋਗ, ਕਲਾ ਬਾਹਰ ਦੀ ਵਰਤੇ, ਜੋ ਜੀ ਛਕੇ ਵਾਹਿਗੁਰੂ ਤੇਰਾ ਨਾਮ ਜਪੇ। ਤੇ ਬਾਬੇ ਸ਼ਹੀਦ ਸਿੰਘ ਆ ਮੋਰਚੇ ਵੀ ਫਤਿਹ ਕਰੋ ਮਹਾਰਾਜ, ਇਹਨਾਂ ਦੁਸ਼ਟਾਂ ਨੂੰ ਲਾਹੋ ਸਾਡੇ ਗਲੋਂ, ਇਹ ਮੋਰਚੇ ਫਤਿਹ ਕਰੋ। ਇਹ ਗੁਰਮੁਖਾਂ ਨੂੰ, ਸਿੱਖਾਂ ਸੇਵਕਾਂ ਨੂੰ ਮਹਾਰਾਜ ਸੁੱਖਾਂ ਸ਼ਾਂਤੀਆਂ ਨਾਲ ਆਪਦੇ ਘਰੋਂ ਘਰੀ ਘਲਾਓ, ਸੁੱਖ ਆਨੰਦ ਬਖਸ਼ੋ, ਆਪਦੇ ਦਰ ਨਾਲ ਜੋੜੀ ਰੱਖੋ, ਭਲਾ ਹੀ ਕਰੋ ਜੀਆਂ ਦਾ, ਭਲਾ ਹੀ ਕਰੋ, ਭਲਾ ਹੀ ਕਰੋ। ਜੋ ਜੀ ਦਰ ਆਵੇ ਸੋ ਰਾਜੀ ਜਾਵੇ, ਨਾਨਕ ਨਾਮ ਚੜ੍ਹਦੀ ਕਲਾ। ਦੋਹਰਾ ਆਗਿਆ ਭਈ ਕਾਲ ਕੀ ਤਬੇ ਚਲਾਇਓ ਪੰਥ। ਸਭ ਸ੍ਰੀ ਗੁਰੂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮਿਲੇ। ਰਾਜ ਕਰੇਗਾ ਖਾਲਸਾ ਬਾਕੀ ਰਹੇ ਨ ਕੋਏ। ਵਾਰ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਉਤਰੇ ਪਾਰ। ਜੋ ਸਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ। ਜੋ ਸਰਧਾ ਕਰ ਸੇਵੰਦੇ ਵਾਹਿਗੁਰੂ ਪਾਰ ਉਤਾਰਨਹਾਰ। ਜੋ ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਓ ਬਿਰਦ ਬਣੇ ਦੀ ਲਾਜ। ਜਿਸ ਤੋਂ ਗੁਪਤ ਸ਼ਹੀਦੋ ਸਿੰਘ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਅਕਾਲ। ਦੇਗ ਤੇਗ ਫਤਿਹ ਗੁਰੂ ਖਾਲਸੇ ਜੀ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਤੋ।